ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਝਾਰਖੰਡ ਤੇ ਮਹਾਰਾਸ਼ਟਰ ਦੀਆਂ ਅਸੈਂਬਲੀ ਚੋਣਾਂ ਦੇ ਨਾਲ ਹੀ ਦੋ ਲੋਕ ਸਭਾ ਦੀਆਂ ਚੋਣਾਂ ਤੇ ਕੁਝ ਅਸੈਂਬਲੀ ਹਲਕਿਆਂ ਦੀਆਂ ਉਪ ਚੋਣਾਂ ਹੋਈਆਂ ਅੱਡ ਅੱਡ ਸੂਬਿਆਂ 'ਚ, ਜਿਨ੍ਹਾਂ 'ਚੋਂ ਝਾਰਖੰਡ ਜਿਹੜਾ ਹੈ ਉਹ ਇੰਡੀਆ ਅਲਾਇੰਸ ਦੇ ਵੱਡੇ ਪਾਰਟਨਰ ਝਾਰਖੰਡ ਮੁਕਤੀ ਮੋਰਚਾ, ਕਾਂਗਰਸ, ਰਾਸ਼ਟਰੀ ਲੋਕ ਦਲ ਤੇ ਸੀਪੀਆਈਐਮਐਲ ਲਿਬਰੇਸ਼ਨ ਦੇ ਫਰੰਟ ਨੇ ਇਕਾਸੀ ਚੋਂ ਛਪੰਜਾ ਸੀਟਾਂ ਜਿੱਤ ਕੇ ਉੱਥੇ ਦੁਬਾਰਾ ਸਰਕਾਰ ਬਣਾਉਣ ਦੇ ਲਈ ਰਾਹ ਪੱਧਰਾ ਕਰ ਲਿਆ ਹੈ। ਦੂਜੇ ਪਾਸੇ ਮਹਾਰਾਸ਼ਟਰ ਦੇ ਵਿੱਚ ਮਹਾਯੁਤੀ, ਜਿਹਦੇ ਵਿੱਚ ਬੀਜੇਪੀ, ਸ਼ਿਵ ਸੈਨਾ ਸ਼ਿੰਦੇ ਵਾਲੀ ਤੇ ਐਨਸੀਪੀ ਜਿਹੜੀ ਹੈ ਪਵਾਰ ਵਾਲੀ, ਦੂਸਰਾ ਜਿਹੜਾ ਅਜੀਤ ਪਵਾਰ, ਉਹਨਾਂ ਦੀ ਵੱਡੀ ਮੈਜੋਰਿਟੀ ਦੇ ਨਾਲ ਉਹਨਾਂ ਨੇ ਸੀਟਾਂ ਜਿੱਤ ਲਈਆਂ ਨੇ ਤੇ ਉੱਥੇ ਲੋਕ ਸਭਾ ਦੇ ਵਿੱਚ ਅਠਤਾਲੀ ਚੋਂ ਤੀਹ ਸੀਟਾਂ ਜਿੱਤਣ ਵਾਲਾ ਜਿਹੜਾ ਐਨ ਡੀ ਏ ਅਲਾਇੰਸ ਹੈ, ਜਿਹਨੂੰ ਐਮ ਵੀ ਏ ਕਹਿੰਦੇ ਆ, ਮਹਾਰਾਸ਼ਟਰ ਵਿਕਾਸ ਅਗਾੜੀ, ਮਹਾਵਿਕਾਸ ਅਗਾੜੀ, ਉਹ ਬਹੁਤ ਥੋੜ੍ਹੀਆਂ ਸੀਟਾਂ 'ਤੇ ਸਿਮਟ ਕੇ ਰਹਿ ਗਿਆ। ਤੇ ਇਹਨਾਂ ਦੋਵਾਂ ਚੋਣਾਂ ਦੇ ਵਿੱਚ ਜਿੱਥੇ ਆਪਾਂ ਝਾਰਖੰਡ ਦੀ ਗੱਲ ਕਰੀਏ, ਝਾਰਖੰਡ ਦੇ ਵਿੱਚ ਬੀਜੇਪੀ ਨੇ ਉਹਦੇ ਦੋ ਜਿਹੜੇ ਮੁੱਖ ਮੰਤਰੀ ਰਹੇ, ਇੱਕ ਸਾਬਕਾ ਤੇ ਇੱਕ ਹੁਣ ਦਾ ਮੌਜੂਦਾ, ਉਹਨਾਂ ਨੇ ਬੇਹੁਦਾ ਮੁੱਦਾ ਇੱਕ ਬਣਾਇਆ ਵੀ ਜਿਹੜੇ ਆਦਿਵਾਸੀ ਨੇ ਉਹਨਾਂ ਦੀਆਂ ਜ਼ਮੀਨਾਂ ਹੜੱਪ ਲੈਣਗੇ ਜੇ ਐਮ ਐਮ ਵਾਲੇ ਤੇ ਮੁਸਲਮਾਨਾਂ ਨੂੰ ਦੇ ਦੇਣਗੇ, ਘੁਸਪੈਠੀਆਂ ਨੂੰ ਦੇ ਦੇਣਗੇ। ਤੇ ਘੁਸਪੈਠ ਦਾ ਹਾਲਾਂਕਿ ਉੱਥੇ ਕੋਈ ਚਾਂਸ ਨਹੀਂ, ਉਹਨਾਂ ਨੂੰ ਚੈਲੰਜ ਵੀ ਕੀਤਾ ਗਿਆ ਤੇ ਜਿਹਦਾ ਨਤੀਜਾ ਨਿਕਲਿਆ ਇਹ ਕਿ ਜਿਹੜੀਆਂ ਸ਼ਡਿਊਲ ਟਰਾਈਬ ਦੀਆਂ, ਜਿਹੜੀਆਂ ਆਦਿਵਾਸੀ ਹਲਕਿਆਂ ਦੀਆਂ ਅਠਾਈ ਸੀਟਾਂ ਨੇ, ਉਹਨਾਂ ਚੋਂ ਬੀਜੇਪੀ ਵਾਲਾ ਅਲਾਇੰਸ ਸਿਰਫ ਇੱਕ ਸੀਟ ਜਿੱਤ ਸਕਿਆ, ਸਤਾਈ ਦੀਆਂ ਸਤਾਈ ਸੀਟਾਂ ਤੇ ਬਾਕੀ ਤੇ ਉਹ ਹਾਰ ਗਿਆ। ਤੇ ਉਹਨਾਂ ਦੇ ਇਸ ਮੁੱਦੇ ਨੂੰ ਠੁੱਸ ਕਰ ਦਿੱਤਾ ਉੱਥੋਂ ਦੇ ਲੋਕਾਂ ਨੇ। ਤੇ ਇਹ ਜਿਹੜਾ ਇੱਕ ਖਿਆਲੀ ਮੁੱਦਾ ਉਹਨਾਂ ਨੇ ਬਣਾਇਆ ਸੀਗਾ ਘੁਸਪੈਠ ਦਾ ਤੇ ਹੋਰ, ਉਸ ਦੀ ਚੰਗੀ ਤਰ੍ਹਾਂ ਹਵਾ ਕੱਢ ਦਿੱਤੀ ਗਈ। ਦੂਜੇ ਪਾਸੇ ਮਹਾਰਾਸ਼ਟਰ ਦੇ ਵਿੱਚ ਜਿਹੜਾ ਬਟੇਂਗੇ ਤੇ ਕਟੇਂਗੇ, ਏਕ ਹੈ ਤੋ ਸੇਫ ਹੈ ਦੇ ਨਾਅਰੇ ਤੇ ਆਰ ਐਸ ਐਸ ਦੇ ਵਰਕਰਾਂ ਦਾ ਘਰ ਘਰ ਜਾ ਕੇ ਕੰਮ ਕਰਨਾ ਬੀਜੇਪੀ ਦੇ ਹੱਕ 'ਚ ਭੁਗਤ ਗਿਆ ਤੇ ਜਿਹੜਾ ਦੂਸਰਾ ਅਲਾਇੰਸ ਹੈ ਉਸ ਨੂੰ ਵੱਡੀਆਂ ਮਾਰਾਂ ਪਈਆਂ ਨੇ। ਇਹਦੇ ਬਾਵਜੂਦ ਮਹਾਰਾਸ਼ਟਰ 'ਚ ਚਾਹੇ ਕਾਂਗਰਸ ਤੇ ਬਾਕੀ ਦੀ ਪਾਰਟੀਆਂ ਦਾ ਅਲਾਇੰਸ ਬੁਰੀ ਤਰ੍ਹਾਂ ਹਾਰ ਗਿਆ ਹੈ ਚੋਣਾਂ ਦੇ ਵਿੱਚ ਅਸੈਂਬਲੀ 'ਚ, ਪਰ ਜਿਹੜੀ ਉੱਥੇ ਲੋਕ ਸਭਾ ਦੀ ਨੰਦੇੜ ਦੀ ਸੀਟ ਦੀ ਚੋਣ ਹੋਈ, ਉਹ ਨੰਦੇੜ ਦੀ ਸੀਟ ਕਾਂਗਰਸ ਪਾਰਟੀ ਨੇ ਜਿੱਤ ਲਈ ਬੀਜੇਪੀ ਨੂੰ ਹਰਾ ਕੇ। ਤੇ ਇਸੇ ਤਰ੍ਹਾਂ ਨਾਲ ਕੇਰਲਾ ਦੇ ਵਿੱਚੋਂ ਜਿਹੜੀ ਵਾਇਨਾਡ ਦੀ ਸੀਟ ਸੀ ਲੋਕ ਸਭਾ ਦੀ, ਉਹ ਪ੍ਰਿਯੰਕਾ ਗਾਂਧੀ ਨੇ ਵੱਡੇ ਮਾਰਜਨ ਨਾਲ ਜਿੱਤ ਲਈ, ਚਾਰ ਲੱਖ ਤੋਂ ਉੱਤੇ, ਚਾਰ ਲੱਖ ਦਸ ਹਜ਼ਾਰ ਵੋਟਾਂ ਦੇ ਫਰਕ ਨਾਲ। ਤੇ ਇਸੇ ਤਰ੍ਹਾਂ ਨਾਲ ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਹੋਈਆਂ, ਉਹਨਾਂ 'ਚ ਬਹੁਤਾ ਕਰਕੇ ਇਹੀ ਰੁਝਾਨ ਆਇਆ ਵੀ ਜਿੱਥੇ ਜਿਹੜੀ ਪਾਰਟੀ ਦਾ ਜਾਂ ਅਲਾਇੰਸ ਦਾ ਰਾਜ ਹੈ, ਉੱਥੇ ਉਸ ਪਾਰਟੀ ਨੇ ਤਕਰੀਬਨ ਹੂੰਝਾ ਫੇਰੂ ਜਿੱਤਾਂ ਪ੍ਰਾਪਤ ਕੀਤੀਆਂ ਨੇ, ਚਾਹੇ ਉਹ ਬਿਹਾਰ ਦੇ ਵਿੱਚ ਐਨ ਡੀ ਏ ਅਲਾਇੰਸ ਹੋਵੇ, ਅਸਾਮ ਦੇ ਵਿੱਚ ਹੋਵੇ, ਮੇਘਾਲਿਆ 'ਚ ਹੋਵੇ, ਤੇ ਚਾਹੇ ਗੁਜਰਾਤ ਦੀ ਇੱਕ ਸੀਟ ਸੀਗੀ ਉਹ ਹੋਵੇ, ਇਸ ਤਰ੍ਹਾਂ ਦਾ ਰੁਝਾਨ ਵੀ ਦੇਖਣ ਨੂੰ ਮਿਲਿਆ। ਪਰ ਇਸ ਤੋਂ ਉਲਟ ਟ੍ਰੈਂਡ ਵੀ ਕੁਛ ਦੇ ਕੁਛ ਦੇਖੇ ਹੈ। ਯੂਪੀ ਦੇ ਵਿੱਚ ਨੌ ਸੀਟਾਂ ਦਾ ਦਾ ਦੀ ਇਲੈਕਸ਼ਨ ਸੀਗੀ, ਉਹਦੇ ਚੋਂ ਸੱਤ ਸੀਟਾਂ ਜਿਹੜੀ ਹੈ ਬੀਜੇਪੀ ਤੇ ਉਹਦੇ ਸਹਿਯੋਗੀ ਜਿੱਤੇ ਹੈ, ਦੋ ਸੀਟਾਂ ਸਮਾਜਵਾਦੀ ਪਾਰਟੀ ਦੇ ਖਾਤੇ 'ਚ ਪਈਆਂ ਨੇ। ਪੰਜਾਬ ਦੇ ਵਿੱਚ ਬੜਾ ਵੱਖਰੀ ਤਰ੍ਹਾਂ ਦਾ ਇੱਕ ਰੁਝਾਨ ਦੇਖਣ ਨੂੰ ਮਿਲਿਆ ਕਿ ਪੰਜਾਬ ਦੀ ਚਾਰ ਜਿਹੜੀਆਂ ਉਪ ਚੋਣਾਂ ਹੋਈਆਂ, ਇਹਨਾਂ ਚੋਣਾਂ ਦੇ ਵਿੱਚ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੇ ਤੇ ਇੱਕ ਕਾਂਗਰਸ ਨੇ ਜਿੱਤੀ ਹੈ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਜਿਹੜੀਆਂ ਕਾਂਗਰਸ ਪਾਰਟੀ ਨੇ ਦੋ ਸੀਟਾਂ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਜਿੱਤੀਆਂ ਨੇ, ਉਹ ਕਾਂਗਰਸ ਦੇ ਵੱਡੇ ਲੀਡਰਾਂ ਦੀਆਂ ਖਾਲੀ ਹੋਈਆਂ ਸੀਟਾਂ ਸੀ ਜਿਹੜੇ ਲੋਕ ਸਭਾ ਚੁਣੇ ਗਏ, ਦੋਨਾਂ ਦੇ ਘਰ ਵਾਲੀਆਂ ਖੜ੍ਹੀਆਂ ਸੀ। ਤੇ ਉੱਥੇ ਅਕਾਲੀਆਂ ਦੀ ਜਿਹੜੀ ਵੱਡੀ ਵੋਟ ਹੈ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤੀ ਹੈ ਦੋਨੇ ਹਲਕਿਆਂ ਦੇ ਵਿੱਚ, ਜਿਹਦੇ ਨਾਲ ਕਾਂਗਰਸ ਇਹ ਦੋਏ ਸੀਟਾਂ ਹਾਰੀ ਹੈ ਤੇ ਆਮ ਆਦਮੀ ਪਾਰਟੀ ਨੇ ਇਹ ਦੋ ਸੀਟਾਂ ਕਾਂਗਰਸ ਕੋਲੋਂ ਖੋਹੀਆਂ ਨੇ। ਤੇ ਜਿਹੜੀ ਤੀਜੀ ਸੀਟ ਬਰਨਾਲੇ ਦੀ ਹੈ ਉਹ ਆਮ ਆਦਮੀ ਪਾਰਟੀ ਨੇ ਜਿੱਤੀ ਹੋਈ ਸੀ। ਉੱਥੋਂ ਮੀਤ ਹੇਅਰ ਪਿਛਲੀ ਵਾਰੀ ਵੀ ਐਮ ਐਲ ਏ ਸੀ, ਇਸ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਵੀ ਐਮ ਐਲ ਏ ਸੀ, ਉਹਦੇ ਲੋਕ ਸਭਾ ਮੈਂਬਰ ਬਣਨ ਕਰਕੇ ਸੀਟ ਜਿਹੜੀ ਖਾਲੀ ਹੋਈ, ਉੱਥੇ ਆਮ ਆਦਮੀ ਪਾਰਟੀ ਹਾਰ ਗਈ। ਜਾਣੀ ਇਹਨਾਂ ਤਿੰਨ ਸੀਟਾਂ ਦੇ ਜੇ ਆਪਾਂ ਮੋਟਾ ਜਿਹਾ ਕਹਿਣਾ ਹੋਵੇ, ਇੱਕ ਨੰਬਰ ਕਿ ਇਹਨਾਂ ਨੇ ਜਿਹੜੇ ਹੰਕਾਰ ਦੇ ਵਿੱਚ ਆਏ ਕਾਂਗਰਸੀ ਤੇ ਆਮ ਆਦਮੀ ਪਾਰਟੀ ਵਾਲੇ ਸੀਗੇ, ਉਹਨਾਂ ਦੇ ਹੰਕਾਰ ਨੂੰ ਥੋੜ੍ਹਾ ਚੋਟ ਮਾਰੀ ਹੈ, ਜਿਹੜਾ ਕਿ ਚੰਗਾ ਸ਼ਗਨ ਹੈ ਕਿ ਉਹ ਆਪਣੇ ਆਪ ਨੂੰ ਅੰਦਰ ਝਾਤੀਆਂ ਮਾਰਨ ਵੀ ਸਾਡੇ 'ਚ ਕੀ ਨੁਕਸ ਨੇਗੇ। ਤੇ ਦੂਸਰਾ ਜਿਹੜਾ ਹੈਗਾ ਵੀ ਜਿਹੜੀ ਰਾਜਕੁਮਾਰ ਵੇਰਕੇ ਵਾਲੀ ਸੀਟ ਹੈ ਉਹ ਇੱਕ ਪਾਸੇ ਜਿੱਤੀ ਹੈ। ਇਹਨਾਂ ਚੋਣਾਂ ਦੇ ਵਿੱਚ ਪੰਜਾਬ ਦੀ ਜਿਹੜੀਆਂ ਉਪ ਚੋਣਾਂ ਨੇ ਚਾਰੇ, ਉਹਨਾਂ 'ਚ ਇੱਕ ਵਧੀਆ ਗੱਲ ਇਹ ਹੋਈ ਕਿ ਜਿਹੜੇ ਬੀਜੇਪੀ ਨੇ ਇੱਧਰੋਂ ਉੱਧਰੋਂ ਪੁੱਟ ਕੇ ਲਿਆਂਦੇ ਜਿਹੜੇ ਕੈਂਡੀਡੇਟ ਸੀਗੇ ਚਾਰਾਂ ਸੀਟਾਂ ਦੇ ਉੱਤੇ, ਉਹ ਚਾਰ ਦੇ ਚਾਰ ਹੀ ਮੂਧੇ ਮੂੰਹ ਡਿੱਗੇ ਹੈ। ਮੂਧੇ ਮੂੰਹ ਇਹ ਨਹੀਂ ਡਿੱਗੇ, ਚਾਰ ਚੋਂ ਤਿੰਨ ਸੀਟਾਂ ਦੇ ਉੱਤੇ ਉਹਨਾਂ ਦੇ ਕੈਂਡੀਡੇਟਸ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਜਿਹਦੇ ਤੋਂ ਪਤਾ ਲੱਗਦਾ ਕਿ ਪੰਜਾਬ ਦੇ ਲੋਕਾਂ ਦਾ ਪਾਰਾ ਬੀਜੇਪੀ ਦੇ ਖਿਲਾਫ ਅਜੇ ਵੀ ਤਾਂ ਹੈ। ਚਾਹੇ ਬਿੱਟੂ ਹੁਣੀ ਜਿੰਨਾ ਮਰਜ਼ੀ ਜ਼ੋਰ ਲਾਈ ਜਾਣ, ਜਿਹੜੇ ਨਵੇਂ ਮੁੱਦੇ ਕੇਂਦਰ ਦੀ ਬੀਜੇਪੀ ਪੈਦਾ ਕਰਦੀ ਹੈ, ਪੰਜਾਬ ਦੇ ਬੀਜੇਪੀ ਆਗੂ ਉਹਨਾਂ ਨੂੰ ਥੱਲੇ ਲੋਕਾਂ 'ਚ ਡਿਫੈਂਡ ਨਹੀਂ ਕਰ ਸਕਦੇ। ਚੰਡੀਗੜ੍ਹ ਦੇਣ ਦਾ, ਹਰਿਆਣੇ ਦੇ ਵਿੱਚ ਚੰਡੀਗੜ੍ਹ ਦਾ ਮਸਲਾ ਦੇਣ ਦੇ ਉੱਤੇ ਬਿੱਟੂ ਨੂੰ ਵੀ ਸਵਾਲ ਲੋਕਾਂ ਨੇ ਕੀਤੇ, ਪਰ ਬਿੱਟੂ ਨੇ ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਇਹ ਬਿਹਤਰੀ ਜਿਹੜੀ ਹੈ ਲੋਕ ਆ ਕੇ ਚੋਣਾਂ ਦੇ ਵਿੱਚ ਕੱਢ ਦਿੰਦੇ ਹੈ। ਤੇ ਇਹ ਇੱਕ ਚੰਗਾ ਸ਼ਗਨ ਹੈ ਪੰਜਾਬ ਦੇ ਲੋਕਾਂ ਨੂੰ, ਇਸ ਗੱਲ ਦੀ ਵਧਾਈ। ਜਿੱਤ ਚਾਹੇ ਆਮ ਆਦਮੀ ਪਾਰਟੀ ਤਿੰਨ ਗਈ ਤੇ ਇੱਕ ਕਾਂਗਰਸ ਜਿੱਤ ਗਈ, ਤੇ ਪਰ ਜਿਹੜਾ ਬੀਜੇਪੀ ਨੂੰ ਮੂਧੇ ਮੂੰਹ ਸਿੱਟਿਆ, ਇਹਦੇ ਲਈ ਪੰਜਾਬ ਦੇ ਲੋਕ ਵਧਾਈ ਦੇ ਪਾਤਰ ਨੇ ਤੇ ਅੱਗੇ ਵਾਸਤੇ ਇਹਦੇ ਤੇ ਹੋਰ ਸਤਰਕ ਰਹਿਣ ਦੀ ਲੋੜ ਹੈ। ਮੈਂ ਅਸੀਂ Sangram TV ਵੱਲੋਂ ਇਹ ਵੀ ਮਹਿਸੂਸ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਇਹ ਇੱਕ ਦੂਜੇ ਵਿਰੁੱਧ ਬਹੁਤ ਚਿੱਕੜ ਸਿੱਟਦੇ ਹੈ। ਸਿੱਟੀ ਜਾਣ, ਸਾਨੂੰ ਕੋਈ ਦੁੱਖ ਨਹੀਂ ਗਾ ਇੱਕ ਦੂਜੇ ਤੇ ਸਿੱਟਣ। ਹੋ ਸਕਦਾ ਸੱਚ ਹੀ ਬੋਲਦੇ ਹੋਣ ਦੋਵੇਂ, ਕਿਉਂਕਿ ਦੋਨਾਂ 'ਚ ਕੋਈ ਬਹੁਤ ਜ਼ਿਆਦਾ ਅੰਤਰ ਨਹੀਂ ਹੈ ਬਹੁਤ ਵੱਡਾ। ਪਰ ਇੱਕ ਜਿਹੜਾ ਹੈਗਾ ਇੱਕ ਗੱਲ ਜਿਹੜੀ ਦੇਖਣ ਵਾਲੀ ਹੈ ਖਾਸ ਤੌਰ ਤੇ ਕਾਂਗਰਸ ਪਾਰਟੀ ਦੀ, ਕਿ ਉਹ ਬੀਜੇਪੀ ਦੇ ਉੱਤੇ ਉਸ ਤਰ੍ਹਾਂ ਦੇ ਨਿਸ਼ਾਨੇ ਨਹੀਂ ਲਾਉਂਦੀ ਜਿਸ ਤਰ੍ਹਾਂ ਉਹਨੂੰ ਲਾਉਣੇ ਬਣਦੇ ਹੈ। ਜੋ ਉਹਨਾਂ ਦੀ ਰਾਸ਼ਟਰੀ ਪਾਰਟੀ ਦੇ ਤੌਰ ਤੇ ਇੱਕ ਨੀਤੀ ਹੈਗੀ ਹੈ ਬੀਜੇਪੀ ਨੂੰ ਹਰਾਉਣ ਦੀ, ਫਿਰਕਾ ਪ੍ਰਸਤੀ ਨੂੰ ਹਰਾਉਣ ਦੀ, ਉਹਨੂੰ ਹਾਲੇ ਉਹ ਉਸ ਤਰ੍ਹਾਂ ਨਾਲ ਲੈਣ ਨਹੀਂ ਲੱਗੇ। ਆਮ ਆਦਮੀ ਪਾਰਟੀ ਦਾ ਬੀਜੇਪੀ ਬਾਰੇ ਉਸ ਤਰ੍ਹਾਂ ਦਾ ਵਿਚਾਰਧਾਰਕ ਘੋਲ ਤਾਂ ਕਦੇ ਵੀ ਨਹੀਂ ਹੁੰਦਾ, ਉਹ ਨਿੱਜੀ ਜਿਹਾ ਬਣਾਉਂਦੇ ਹੈ, ਤੇ ਜੇ ਉਹ ਨਿੱਜੀ ਬਣਾਉਂਦੇ ਆ ਤੇ ਕਾਂਗਰਸ ਵਾਲੇ ਵੀ ਨਿੱਜੀ ਬਣਾਉਂਦੇ ਆ, ਤਾਂ ਫਿਰ ਪੰਜਾਬ ਦੇ ਵਿੱਚ ਆ ਕੇ ਇਹਨਾਂ ਦਾ ਫਰਕ ਕਿਤੇ ਨਾ ਕਿਤੇ ਮਿਟਣ ਲੱਗਦਾ ਹੈ। ਤੇ ਉਹਨਾਂ ਦੇ ਕੈਡਰ ਨੂੰ, ਉਹਨਾਂ ਦੇ ਲੋਕਾਂ ਨੂੰ ਚਾਹੀਦਾ ਹੈ ਕਿ ਬੀਜੇਪੀ ਦਾ ਜਿਹੜਾ ਵਿਚਾਰਧਾਰਕ ਵਿਰੋਧ ਉਹਨਾਂ ਦੇ ਆਲ ਇੰਡੀਆ ਲੈਵਲ ਤੇ ਕਰ ਰਹੇ ਹੈ, ਉਸ ਨੂੰ ਪੰਜਾਬ ਦੇ ਵਿੱਚ ਤਿੱਖਾ ਕਰਨਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਛੋਟੀਆਂ-ਮੋਟੀਆਂ ਜਿਹੜੀਆਂ ਤਫਰਕਾਤ ਨੇ, ਲੋਕਾਂ ਦੇ ਜਿਹੜੇ ਡਿਫਰੈਂਸਿਸ ਹੈ, ਉਹਨਾਂ ਨੂੰ ਵਰਤ ਕੇ ਬੀਜੇਪੀ ਇਸ ਤਰ੍ਹਾਂ ਇੱਥੇ ਕੋਈ ਕਿਸੇ ਤਰ੍ਹਾਂ ਦੀਆਂ ਕੋਈ ਫਿਰਕੂ ਤੇ ਦੂਜੀਆਂ ਭਾਵਨਾਵਾਂ ਭੜਕਾ ਕੇ ਇੱਥੇ ਲਾਹਾ ਲੈਣ ਦੇ ਚੱਕਰ 'ਚ ਹੈ। ਉਸ ਦੀਆਂ ਇਹ ਕੁਚਾਲਾਂ ਜਿਹੜੀਆਂ ਨੇ, ਉਹਨਾਂ ਨੂੰ ਪੰਜਾਬੀ ਲੋਕਾਂ ਨੂੰ ਰਲ ਕੇ ਉਹਨੂੰ ਡਿਫੀਟ ਕਰਨਾ ਚਾਹੀਦਾ। ਇਹਨਾਂ ਪਾਰਟੀਆਂ ਨੇ ਜੇ ਨਾ ਕੁਛ ਕੀਤਾ ਤਾਂ ਕੋਈ ਨਵੀਆਂ ਧਿਰਾਂ ਵੀ ਇਸ ਬਾਰੇ ਉੱਭਰ ਸਕਦੀਆਂ ਨੇ। ਤੇ ਕੇਰਲਾ ਦੇ ਵਿੱਚ ਦੋ ਵਿਧਾਨ ਸਭਾ ਸੀਟਾਂ ਦੀ ਚੋਣ ਹੋਈ, ਇੱਕ ਤੇ ਸੀਪੀਆਈਐਮ ਜਿੱਤ ਗਈ ਤੇ ਇੱਕ ਦੇ ਉੱਤੇ ਜਿਹੜੀ ਹੈ ਉਹ ਕਾਂਗਰਸ ਨੇ ਜਿੱਤੀ ਹੈ। ਸਾਡੇ ਲਈ ਇੱਕ ਚੰਗੀ ਗੱਲ ਇਹ ਵੀ ਹੈ ਕਿ ਲਿਬ ਆਪਣੇ ਝਾਰਖੰਡ ਦੇ ਵਿੱਚ ਸੀਪੀਆਈਐਮ ਲਿਬਰੇਸ਼ਨ ਦੇ ਦੋ ਐਮਐਲਏ ਉੱਥੋਂ ਚੁਣੇ ਗਏ ਹੈ, ਅਸੀਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ। ਮਹਾਰਾਸ਼ਟਰ ਦੇ ਵਿੱਚ ਵੀ ਸੀਪੀਐਮ ਦਾ ਇੱਕ ਐਮਐਲਏ ਜਿੱਤਿਆ ਹੈਗਾ ਤੇ ਉਹ ਸੀਟ ਉਹ ਲਗਭਗ ਪਿਛਲੇ ਪੰਦਰਾਂ ਟਰਮਾਂ ਤੋਂ ਜਿੱਤਦੇ ਆ ਰਹੇ ਆ। ਕੈਂਡੀਡੇਟ ਚਾਹੇ ਹਰ ਵਾਰੀ ਕੋਈ ਨਾ ਕੋਈ ਵੱਖਰੇ ਹੁੰਦੇ ਆ, ਪਰ ਉਹ ਸੀਟ ਜਿਹੜੀ ਕਿ ਸ਼ਡਿਊਲ ਟਰਾਈਬ ਸੀਟ ਹੈ, ਉਸ ਆਦਿਵਾਸੀ ਸੀਟ ਨੂੰ ਉਹਨਾਂ ਦਾ ਪੰਦਰਾਂ ਵਾਰ ਤੋਂ ਲਗਾਤਾਰ ਜਿੱਤਣਾ ਇੱਕ ਚੰਗਾ ਸ਼ਗਨ ਹੈ ਕਿ ਉਹਨਾਂ ਨੇ ਆਪਣਾ ਆਧਾਰ ਬਰਕਰਾਰ ਰੱਖਿਆ ਹੋਇਆ ਹੈ। ਸੋ ਇਹਨਾਂ ਚੋਣਾਂ ਬਾਰੇ ਤਾਂ ਇੰਨੀ ਗੱਲ ਹੈ। ਦੂਜੀ ਗੱਲ ਦੋਸਤੋ, ਮਾਨ ਆਪਣੇ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਜਸਟਿਸ ਸੁਧਾਂਸ਼ੂ ਧੂਲੀਆ ਜੀ ਨੇ ਕੱਲ੍ਹ ਓ ਪੀ ਜਿੰਦਲ ਗਲੋਬਲ ਲਾ ਯੂਨੀਵਰਸਿਟੀ ਸੋਨੀਪਤ ਦੇ ਵਿੱਚ ਉੱਥੋਂ ਦੇ ਲਾ ਦੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਤੁਸੀਂ ਜਿਹੜੇ ਲਾਅ ਦੇ ਵਿਦਿਆਰਥੀ ਹੋ, ਆਉਣ ਵਾਲੇ ਜਿਹੜੇ ਭਵਿੱਖ ਦੇ ਤੁਸੀਂ ਕਾਨੂੰਨਦਾਨ ਹੋ, ਜੱਜ ਹੋ ਤੇ ਪਾਲਿਸੀ ਮੇਕਰ ਹੋ, ਤੁਹਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਭਾਰਤ ਦੀ ਜਿਹੜੀ ਬੁਨਿਆਦ ਹੈ ਉਹ ਪਿਆਰ ਦੇ ਉੱਤੇ ਟਿਕੀ ਹੋਈ ਹੈ, ਨਾ ਕਿ ਨਫ਼ਰਤ ਦੇ ਉੱਤੇ। ਤੇ ਸਾਨੂੰ ਇੱਕ ਜਾਗਰੂਕ ਸ਼ਹਿਰੀਆਂ ਦੇ ਤੌਰ ਤੇ ਜਿਹੜੀ ਵੀ ਹੇਟ ਫੈਲਾਈ ਜਾ ਰਹੀ ਹੈ, ਜਿਹੜੀ ਵੀ ਨਫ਼ਰਤ ਫੈਲਾਈ ਜਾ ਰਹੀ ਹੈ, ਉਹਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ ਤੇ ਭਾਰਤ ਦੇ ਅੰਦਰ ਅੱਡ ਅੱਡ ਫਿਰਕਿਆਂ 'ਚ, ਅੱਡ ਅੱਡ ਲੋਕਾਂ 'ਚ ਜਿਹੜਾ ਹੈ ਭਾਈਚਾਰੇ ਦਾ ਸੰਦੇਸ਼ ਦੇਣਾ ਚਾਹੀਦਾ ਹੈ ਕਿ ਕਿਉਂਕਿ ਭਾਰਤੀ ਸੰਵਿਧਾਨ ਦੇ ਵਿੱਚ, ਜਿਸ ਨੂੰ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਵੀ ਬਹੁਤ ਜ਼ਿਆਦਾ ਉਹਦੇ ਤੇ ਜ਼ੋਰ ਦਿੱਤਾ ਸੀ ਕਿ ਜਿਹੜੀ ਫਰਟਰਨਿਟੀ ਹੈ, ਜਿਹੜਾ ਭਾਈਚਾਰਾ ਹੈ, ਉਹ ਇੱਕ ਮੂਲ ਤੱਤ ਹੈਗਾ। ਅਗਲੀ ਲਾਸਟ ਗੱਲ ਦੋਸਤੋ, ਜਦੋਂ ਅਸੀਂ ਦੇਖਿਆ ਵੀ ਜਿਹੜਾ ਹਾਥਰਸ ਦੇ ਵਿੱਚ ਅੱਧੀ ਰਾਤ ਕੁੜੀ ਨੂੰ ਰੇਪ ਤੋਂ ਬਾਅਦ, ਮਰਡਰ ਤੋਂ ਬਾਅਦ ਉਹਨੂੰ ਅੱਧੀ ਰਾਤ ਨੂੰ ਉਹਦਾ ਸੰਸਕਾਰ ਕਰ ਦਿੱਤਾ ਸੀ, ਤਾਂ ਜਿਹੜੇ ਕੁਝ ਪੱਤਰਕਾਰ ਗਏ ਸੀ, ਜਿਨ੍ਹਾਂ 'ਚ ਸਦੀਕ ਕੱਪਨ ਦਾ ਨਾਂ ਤਾਂ ਆਪਾਂ ਨੇ ਸਾਰਿਆਂ ਨੇ ਸੁਣਿਆ, ਉਹ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਯੂਏਪੀਏ ਲਾਤਾ ਸੀ। ਫਿਰ ਬਾਅਦ ਦੇ ਵਿੱਚ ਈਡੀ ਨੇ ਉਹਨਾਂ ਤੇ ਜਿਹੜਾ ਮਨੀ ਲਾਂਡਰਿੰਗ ਦੇ ਕੇਸ ਵੀ ਲਾਤੇ ਸੀ। ਉਹਨਾਂ 'ਚੋਂ ਇੱਕ ਜਿਹੜਾ ਬੰਦਾ ਹੈਗਾ, ਜਿਹੜੇ ਸਾਢੇ ਤਿੰਨ ਸਾਲ ਕੱਟ ਕੇ ਬਾਹਰ ਆਇਆ ਤੇ ਅੱਜ ਕੱਲ੍ਹ ਲਖਨਊ ਰਹਿੰਦਾ ਹੈਗਾ, ਉਸ ਵਿਦਿਆਰਥੀ ਆਗੂ ਜਿਹੜਾ ਮਸੂਦ ਅਹਿਮਦ, ਉਹਦੇ ਤੇ ਵੀ ਇਹੀ ਕੇਸ ਲੱਗਿਆ ਸੀ। ਉਹ ਵੀ ਉਹਦੇ ਨਾਲ ਹੀ ਸਾਢੇ ਤਿੰਨ ਸਾਲ ਰਿਹਾ, ਕਿਉਂਕਿ ਸਦੀਕ ਕੱਪਨ ਮਸ਼ਹੂਰ ਹੋ ਗਿਆ ਤੇ ਬਾਕੀਆਂ ਦੇ ਨਾਂ ਅਸੀਂ ਕਈ ਵਾਰੀ ਯਾਦ ਨਹੀਂ ਕਰਦੇ। ਉਸ ਨੂੰ ਉਹਦੇ ਉੱਤੇ ਇੱਕ ਟੈਗ ਲਾਇਆ ਗਿਆ ਸੀਗਾ ਕਿ ਇਹ ਜਿਹੜੀ ਅੱਤਵਾਦੀ ਵਿਦਿਆਰਥੀ ਅੱਤਵਾਦੀ ਯੂਨੀਵਰਸਿਟੀ ਦਾ ਵਿਦਿਆਰਥੀ ਹੈ। ਯਾਨੀ ਅਜਿਹੇ ਟੈਗ ਲਾਉਣ ਦੇ ਵਿੱਚ ਬੀਜੇਪੀ ਬਹੁਤ ਮਸ਼ਹੂਰ ਹੈ। ਜਿਹੜੇ ਵੀ ਕੋਈ ਕਿਤੇ ਮੁਸਲਮਾਨ ਦੇਖਦੇ ਆ, ਉਹਨਾਂ ਨੂੰ ਉਹ ਘੁਸਪੈਠੀਆ ਕਹਿ ਕੇ ਪ੍ਰਚਾਰਦੇ ਹੈ। ਖੁਦ ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਵੀ ਇਹਨਾਂ ਗੱਲਾਂ 'ਚ ਲੱਗੇ ਰਹਿੰਦੇ ਹੈ। ਸੋ ਅਜਿਹਾ ਇੱਕ ਯੂਨੀਵਰਸਿਟੀ ਨੂੰ ਹੀ ਅੱਤਵਾਦੀ ਯੂਨੀਵਰਸਿਟੀ ਕਹਿਣਾ, ਇਹ ਉਹਨਾਂ ਦੀ ਆਰਐਸਐਸ ਦੀ ਤੇ ਬੀਜੇਪੀ ਦੀ ਕਰਾਮਾਤ ਹੈ। ਸਾਨੂੰ ਅਜਿਹੀਆਂ ਗੱਲਾਂ ਦਾ ਵਿਚਾਰਧਾਰਕ ਤੌਰ ਤੇ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ। Ajj Di Gall ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।